ਫਗਵਾੜਾ ਹਲਕਾ ਵਿੱਚ ਵਿਕਾਸ ਕਾਰਜਾਂ ਨੂੰ ਅੱਗੇ ਤੋਰਦੇ ਹੋਏ ਪੁਰਾਣਾ ਡਾਕਖਾਨਾ ਤੋਂ ਮਾਤਾ ਰਾਣੀ ਮੰਦਿਰ ਤੱਕ 19.65 ਲੱਖ ਦੀ ਲਾਗਤ ਨਾਲ ਬਣ ਰਹੇ ਰਸਤੇ ਦਾ ਨਿਰਮਾਣ ਕਾਰਜ ਦੀ ਸ਼ੁਰੂਆਤ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਨੇ ਕਰਵਾਈ। ਪਿਛਲੀਆਂ ਸਰਕਾਰਾਂ ਦੇ ਮਾੜੇ ਵਤੀਰੇ ਕਾਰਨ ਨਿਰਮਾਣ ਦਾ ਰਾਹ ਉਡੀਕਦੀਆਂ ਇਹ ਸੜਕਾਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਹੀ ਵਿਕਾਸ ਦੇ ਟੀਚੇ ਵਿੱਚ ਮਿੱਥੀਆਂ ਗਈਆਂ ਸਨ, ਜਿਸ ਦੇ ਸਦਕਾ ਅੱਜ ਇਹ ਸੜਕ 19.65 ਲੱਖ ਦੀ ਲਾਗਤ ਨਾਲ ਬਣਾਈ ਜਾ ਰਹੀ ਹੈ। ਇਸ ਮੌਕੇ ਤੇ ਹਰਮੇਸ਼ ਪਾਠਕ, ਦਵਿੰਦਰ ਕੁਲਥਮ, ਵਰੁਣ ਬੰਗੜ, ਚੱਕ ਹਕੀਮ ਸਰਪੰਚ, ਵਿਜੇ ਬਸੰਤ ਨਗਰ, ਧਰਮਵੀਰ ਸੇਠੀ, ਰਣਜੀਤ ਪਾਵਲਾ, ਪ੍ਰਿਤਪਾਲ ਕੌਰ ਤੁੱਲੀ, ਚਮਨ ਲਾਲ, ਅਲਕਾ ਰਾਣੀ, ਪਰਮਜੀਤ ਐਡਵੋਕੇਟ, ਬੰਟੀ ਗਿੱਲ, ਨਵੀਨ ਉੱਪਲ, ਕੰਵਰਪਾਲ ਸਿੰਘ ਜੇਈ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਜੇਜੇ ਸਕੂਲ ਦੇ ਸਾਹਮਣੇ ਮੈਂ ਖੜਾ, ਸਰਕਾਰੀ ਗਵਰਨਮੈਂਟ ਸਕੂਲ ਦੇ ਸਾਹਮਣੇ, ਔਰ ਆਲੇ ਦੁਆਲੇ ਦੇ ਮੁਹੱਲੇ ਨਿਵਾਸੀ ਮੇਰੇ ਸੱਜੇ ਖੱਬੇ ਤੁਸੀਂ ਸਾਰੇ ਚਿਹਰੇ ਦੇਖ ਰਹੇ ਹੋ। ਸ਼ੌਪਕੀਪਰ ਸਾਰੇ ਮੇਰੇ ਨਾਲ ਨੇ, ਇੱਥੇ ਖੜੇ ਆ। ਔਰ ਇਹ ਡਾਕਖਾਨਾ ਰੋਡ ਜਿਹੜੀ ਹੈ, 19 ਲੱਖ ਦੇ ਐਸਟੀਮੇਟ ਦਾ ਬਣ ਰਹੀ ਹੈ। ਇਹ ਮੰਦਰ ਤੱਕ ਅੱਗੇ ਜਾਏਗੀ। ਔਰ ਇਹ ਇਸ ਤੋਂ ਵਧੀਆ ਕੱਲ੍ਹ ਤੁਸੀਂ ਦੇਖੀ ਹੋਣੀ ਹੈ ਕਿ ਉਧਰ ਜਿਹੜੀ ਸਾਡੇ ਹਰਗੋਬਿੰਦ ਨਗਰ ਜਾਂ ਨਿਊ ਮਾਡਲ ਸੜਕ ਬਣੀ ਹੈ, ਕੈਸੀ ਸੁੰਦਰ ਸੜਕ ਬਣੀ ਹੈ। ਸੋ ਇਹ ਸੜਕ ਵੀ ਮੇਰੇ ਖਿਆਲ ਕੋਈ ਕੱਲ੍ਹ ਤੱਕ ਕੰਪਲੀਟ ਹੋ ਜਾਏਗੀ। 19 ਲੱਖ ਦਾ ਇਹ ਐਸਟੀਮੇਟ ਹੈ। ਔਰ ਤੁਸੀਂ ਦੇਖੋਗੇ ਕਿ ਇਹ ਜਿਹੜੀ ਆ ਅਟੈਚ ਕਰਦੀ ਆ ਉਧਰ ਸ਼ਹਿਰ ਦੇ, ਇੱਧਰ ਸ਼ਹਿਰ ਨੂੰ ਇੱਧਰ ਸ਼ਹਿਰ ਦੇ ਨਾਲ, ਇੰਟਰਨਲ ਦੇ ਨਾਲ, ਬੰਗਾ ਰੋਡ ਜਿਹਨੂੰ ਦੇ ਨਾਲ ਅਟੈਚ ਕਰਦੀ ਆ। ਬਹੁਤ ਵਧੀਆ ਸੜਕ ਬਣੇਗੀ। ਔਰ ਸਰਕਾਰ ਵੱਲੋਂ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਸਾਡੀ ਇਹ ਪ੍ਰਾਪਤੀ ਹੈ ਵਰਕਰਾਂ, ਸਾਡੇ ਸਾਥੀਆਂ ਦੀ। ਮੇਰੇ ਸੀਨੀਅਰ ਵਰਕਰ ਵੀ ਸਾਰੇ ਖੜੇ ਨੇ, ਹਾਜ਼ਰ ਨੇ। ਔਰ ਸਾਡੀ ਕੋਸ਼ਿਸ਼ ਹੈ ਕਿ ਇਲੈਕਸ਼ਨ ਤੋਂ ਪਹਿਲੇ ਪਹਿਲੋਂ, ਵੋਟਿੰਗ ਫੇਜ਼ ਤੋਂ ਪਹਿਲਾਂ ਪਹਿਲਾਂ ਬਹੁਤ ਸਾਰੇ ਕੰਮ ਸ਼ਹਿਰ ਦੇ ਜਿਹੜੇ ਨੇ, ਲਾਈਟਿੰਗ ਹੋਵੇ, ਸੀਵਰੇਜ ਹੋਵੇ, ਵਾਟਰ ਸਪਲਾਈ ਹੋਵੇ, ਰੋਡ ਵਗੈਰਾ ਹੋਵੇ, ਜਾਂ ਕੋਈ ਵੀ ਐਸੀ ਪ੍ਰੋਬਲਮ ਹੈ ਸ਼ਹਿਰ ਦੀ ਜਿਹੜੀ ਕਾਰਪੋਰੇਸ਼ਨ ਕਰ ਸਕਦੀ ਹੋਵੇ, we will do. Thank you very much. ਜੈ ਹਿੰਦ।